ਗੱਡੀ ਅੰਦਰ ਲਿਜਾਣ ਦੀਆਂ ਕੋਸ਼ਿਸ਼ਾਂ ਨੇ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ ਆ। ਗੱਡੀ ਨੂੰ ਅੰਦਰ ਲਿਜਾਣ ਦੇ ਲਈ ਜੱਦੋ-ਜਹਿਦ ਹੈ ਜਿਹੜੀ। ਗੱਡੀ ਨੂੰ ਇਸ ਵੇਲੇ ਅੰਦਰ ਲਿਜਾਇਆ ਜਾ ਰਿਹਾ। ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਪਰ ਤਮਾਮ ਰੋਕਾਂ ਤੋਂ ਬਾਅਦ ਗੱਡੀ ਨੂੰ ਅੰਦਰ ਲਿਜਾਇਆ ਗਿਆ, ਜੋ ਕਿ ਲੰਗਰ ਵਾਲੀ ਗੱਡੀ ਸੀ, ਉਹਨੂੰ ਅੰਦਰ ਲਿਜਾਇਆ ਗਿਆ ਆ। ਗੱਡੀ ਜਿਹੜੀ ਆ ਉਹ ਵੀ ਅੰਦਰ ਪਹੁੰਚਿਆ ਤਾਂ ਬਹੁਤ ਵੱਡੇ ਹਜੂਮ ਦੇ ਰੂਪ ਦੇ ਵਿੱਚ ਬਹੁਤ ਵੱਡੇ ਨੌਜਵਾਨ ਜਿਹੜੇ ਆ ਬਹੁਤ ਭਾਰੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਪਹੁੰਚ ਚੁੱਕੇ ਨੇ। ਯੂਨੀਵਰਸਿਟੀ ਵੱਲ ਨੂੰ ਕਾਫਲੇ ਦੇ ਰੂਪ ਦੇ ਵਿੱਚ ਯੂਨੀਵਰਸਿਟੀ ਵੱਲ ਨੂੰ ਜਿਹੜਾ ਹੈਗਾ ਉਹ ਵਧਣ ਲੱਗੇ ਹੋਏ ਨੇ। ਸਾਹਮਣੇ ਪੁਲਿਸ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਜਾ ਰਿਹਾ, ਰੋਕਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲਾਈਆਂ ਜਾ ਰਹੀਆਂ ਨੇ, ਪਰ ਲਗਾਤਾਰ ਕਾਫਲਾ ਜਿਹੜਾ ਉਹ ਅੱਗੇ ਵਧ ਰਿਹਾ ਆ। ਯੂਨੀਵਰਸਿਟੀ ਦੇ ਵੱਲ ਨੂੰ ਕਾਫਲਾ ਜਿਹੜਾ ਵਧ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਉਹ ਰੋਕਾਂ ਲਾਈਆਂ ਜਾ ਰਹੀਆਂ ਨੇ, ਰੋਕਿਆ ਜਾ ਰਿਹਾ। ਤਾਂ ਵੱਡਾ ਹਜੂਮ ਜਿਹੜਾ ਆ ਉਹ ਯੂਨੀਵਰਸਿਟੀ ਦੇ ਵੱਲ ਵਧਦਾ ਜਾ ਰਿਹਾ, ਯੂਨੀਵਰਸਿਟੀ ਦੇ ਵੱਲ ਵੱਡਾ ਹਜੂਮ ਵਧਦਾ ਜਾ ਰਿਹਾ। ਅੱਗੇ ਪੁਲਿਸ ਪ੍ਰਸ਼ਾਸਨ ਹੈ, ਅੱਗੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਹੈ ਤਾਂ ਦੂਸਰੇ ਪਾਸੇ ਦੇਖ ਸਕਦੇ ਹੋ ਕਿ ਵੱਡੇ ਹਜੂਮ ਯੂਨੀਵਰਸਿਟੀ ਦੇ ਵੱਲ ਵੱਧ ਰਹੇ ਨੇ।
ਅੱਜ ਆਪਾਂ ਵੀਸੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੂੰ ਜਿੰਨਾ ਜ਼ੋਰ ਹੈ ਲਾ ਕੇ ਦਿਖਾ ਲੈ, ਤੇ ਅੱਜ ਪੰਜਾਬ ਖੜਿਆ ਪੰਜਾਬ, ਤੇ ਪੰਜਾਬ ਤੈਨੂੰ ਦੱਸ ਦੇਗਾ, ਤੇਰੇ ਫਰਮਾਨ ਅਸੀਂ ਢਾਹ ਕੇ ਰੱਖਾਂਗੇ। ਅਸੀਂ ਪੰਜਾਬ ਯੂਨੀਵਰਸਿਟੀ ਦੇ ਜਿਹੜੀ ਵੀਸੀ ਬੈਠੀ ਹੈ, ਅੰਦਰ ਬੈਠੀ ਆਪਣਾ ਫਰਮਾਨ ਜਾਰੀ ਕਰ ਰਹੀ ਹੈ, ਤੇ ਅੱਜ ਪੰਜਾਬ ਯੂਨੀਵਰਸਿਟੀ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਪੰਜਾਬੀਆਂ ਦੀ ਹੈ ਤੇ ਯੂਨੀਵਰਸਿਟੀ ਪੰਜਾਬੀਆਂ ਦੀ ਹੈ, ਤੇ ਅਸੀਂ ਆਪਣਾ ਹੱਕ ਖੋ ਕੇ ਹਟਾਂਗੇ। ਚਾਹੇ ਭਾਵੇਂ ਪੁਲਿਸ ਵਾਲੇ ਜਿੰਨਾ ਮਰਜ਼ੀ ਜ਼ੋਰ ਲਾ ਲੈ, ਅੱਜ ਲੋਕਾਂ ਦੀ, ਆਵਾਮ ਦੀ ਆਵਾਜ਼ ਨਹੀਂ ਦੱਬ ਸਕਦੇ।
ਅੱਗੇ ਵੱਲ ਵਧਿਆ ਜਾ ਰਿਹਾ, ਵੱਡੇ ਹਜੂਮ ਦੇ ਰੂਪ ਦੇ ਵਿੱਚ, ਵੱਡੇ ਇਕੱਠ ਦੇ ਰੂਪ ਦੇ ਵਿੱਚ ਅੱਗੇ ਜਿਹੜੇ ਹੈਗੇ ਨੇ ਉਹ ਵੱਧ ਰਹੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਯੂਨੀਵਰਸਿਟੀ ਜਾਣ ਤੋਂ ਰੋਕਿਆ ਗਿਆ ਸੀ, ਯੂਨੀਵਰਸਿਟੀ ਕਿਸੇ ਨੂੰ ਜਾਣ ਨਹੀਂ ਦਿੱਤਾ ਗਿਆ ਸੀ, ਪਰ 1 ਨੰਬਰ ਗੇਟ ਤੇ ਜਾਣ ਦੇ ਲਈ ਜਿਹੜਾ ਹੈਗਾ ਵੱਡਾ ਹਜੂਮ ਜਿਹੜਾ ਹੈ 1 ਨੰਬਰ ਗੇਟ ਤੇ ਜਾਣ ਦੇ ਲਈ ਜਿਹੜਾ ਵਧਿਆ ਹੋਇਆ। ਪਿੱਛੇ ਵੀ ਰੋਕਾਂ ਲੱਗੀਆਂ, ਪਿਛਲੀਆਂ ਰੋਕਾਂ ਵੀ ਇਹਨਾਂ ਦੇ ਵੱਲੋਂ ਤੋੜੀਆਂ ਗਈਆਂ, ਤਾਂ ਹੁਣ ਅੱਗੇ ਵੱਲ 1 ਨੰਬਰ ਗੇਟ ਵੱਲ ਜਿਹੜਾ ਹੈਗਾ ਉਹ ਵਧਿਆ ਜਾ ਰਿਹਾ ਹੈ। ਵੱਡਾ ਇਕੱਠ ਹੈ, ਵੱਡੇ ਇਕੱਠ ਦੇ ਵੱਲੋਂ 1 ਨੰਬਰ ਗੇਟ ਵੱਲ ਜਿਹੜਾ ਹੈਗਾ ਉਹ ਵੱਧ ਰਹੇ ਨੇ।